ਡੱਲੇਵਾਲ ਸਾਹਿਬ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਸਿਹਤ ਦੀ ਬਹੁਤ ਬੜੀ ਚਿੰਤਾ ਹੈ, ਹਰ ਵੇਲੇ ਡਾਕਟਰ ਉਹਨਾਂ ਨੂੰ ਮੋਨੀਟਰ ਕਰ ਰਹੇ ਆ। ਦੂਜੀ ਗੱਲ, ਜਿਹੜੇ ਵੀ ਐਨਡੀਏ ਸਰਕਾਰ ਵੇਲੇ, ਅਸੀਂ ਕਾਂਗਰਸ ਵੀ ਰਹੇ ਹਾਂ, ਮੈਂ ਇਹ ਕਹਿਣਾ ਵੀ ਜਿੰਨਾ ਬੀਜੇਪੀ ਦੀ ਸਰਕਾਰ, ਐਨਡੀਏ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਅਸ਼ਵਨੀ ਜੀ ਹੁਣੀ ਐਮਐਲਏ ਨੇ, ਪ੍ਰਧਾਨ ਰਹੇ ਨੇ, ਜਿੰਨਾ ਇਸ ਵੇਲੇ ਫਸਲ ਤੇਈ ਸੌ ਵੀਹ ਰੁਪਏ ਮਿਲੇ, ਕਦੇ ਵੀ ਇੰਨਾ ਭਾਅ, ਮੈਂ ਉਸ ਪਾਰਲੀਮੈਂਟ 'ਚ ਹੀ ਬਹਿੰਦਾ ਹਾਂ, ਪੰਦਰਾਂ ਸਾਲ ਮੈਨੂੰ ਕਾਂਗਰਸ 'ਚ ਬੈਠੇ ਅਸੀਂ ਮਾਤਾ, ਉਸ ਤੋਂ ਬਾਅਦ ਹੁਣ ਬੈਠੇ ਹਾਂ, ਕਦੇ ਵੀ ਭਾਅ ਇੰਨੇ ਨਹੀਂ ਵਧੇ। ਇਸੇ ਕਰਕੇ ਬੀਜੇਪੀ ਜੁਆਇਨ ਜੁਆਇਨ ਕੀਤੀਆਂ ਏ। ਇਸ ਕਰਕੇ ਜਿੰਨਾ ਪ੍ਰਧਾਨ ਮੰਤਰੀ ਜਿੰਨਾ ਉਹ ਚਿੰਤਿਤ ਨੇ, ਕੋਈ ਵੀ ਚਿੰਤਿਤ ਨਹੀਂ।
ਸਾਈਡ ਨੂੰ ਹੋ ਜਾਓ,
ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤੋਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉਦਣ ਦਾ ਕਹਿਣਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿਣਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿੰਦਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ।
ਬਿੱਟੂ ਬਿੱਟੂ ਸਾਹਿਬ, ਜਾਖੜ ਸਾਹਿਬ ਦਿਖਾਈ ਨਹੀਂ ਦੇ ਰਹੇ ਹੈਗੇ ਜੀ।
ਮੇਰੇ ਨਾਲ ਗੱਲ ਤਾਂ ਕਰੋ।
ਜਾਖੜ ਸਾਹਿਬ
ਜਾਨ ਕਿਉਂ ਨਹੀਂ ਦੇ ਰਹੇ ਕਿਸਾਨਾਂ ਨੂੰ?
ਸਾਹਿਬ, ਜਾਨ ਨਹੀਂ ਦੇ ਰਹੇ ਜੀ, ਇੱਕ ਸੌ ਇੱਕ ਦਾ ਜੱਥਾ ਜਾ ਰਿਹਾ।
ਸਰ, ਤੁਸੀਂ ਬਿੱਟੂ ਜਿਹੜੀ ਗੱਲਬਾਤ ਸੈਂਟਰ ਸਰਕਾਰ ਨਾਲ
ਟੇਬਲ ਟਾਕ ਦਾ ਹੀ ਇਹਦਾ ਹੱਲ। ਮੈਂ ਕਹਿੰਦਾ ਮੈਂ ਆਪ ਹੀ ਸਰਕਾਰ ਹਾਂ।
ਪਿਛੜੀ ਬਣਾ ਲਓ।
ਤੁਹਾਨੂੰ ਮਿਲਣ
ਨਹੀਂ, ਮੈਂ ਮੈਂ ਨਹੀਂ ਕਹਿੰਦਾ ਮੈਨੂੰ ਮਿਲਣ।
ਹਾਂਜੀ।
ਮੈਂ ਜਦੋਂ ਸੈਂਟਰ ਸਰਕਾਰ ਦਾ ਕੋਈ ਵੀ ਵਜ਼ੀਰ ਉਹ ਸੈਂਟਰ ਦਾ ਹਿੱਸਾ ਹੀ ਹੋ ਗਿਆ।
ਬਾਈ ਕੱਲੇ ਕੱਲੇ ਪੁੱਛ ਲਓ ਯਾਰ ਸਵਾਲ।
ਪਹਿਲੇ ਦਿਨ ਬੇਨਤੀ ਇਹੀ ਕੀਤੀ ਆ ਵੀ ਆ ਕੇ ਆਪਾਂ ਤਾਂ ਨਿੱਜੀ, ਮੈਨੂੰ ਕੋਈ ਤੀਜਾ ਬੰਦਾ ਹੀ ਆਪਾਂ ਮਿਲ ਲਈਏ, ਮੈਨੂੰ ਦੱਸ ਦੇਣ ਕਿੱਥੇ ਮਿਲਣਾ, ਮੈਂ ਆ ਜਾ।
ਤੁਸੀਂ ਮੀਟਿੰਗ ਲਈ ਤਿਆਰ ਹੋ ਕਿਸਾਨਾਂ ਨਾਲ? ਬਾਈ ਕੱਲੇ ਕੱਲੇ ਪੁੱਛ ਲਓ ਯਾਰ।
ਤੁਸੀਂ ਕਿਸਾਨਾਂ ਨਾਲ ਤੁਸੀਂ ਟੇਬਲ ਟਾਕ ਕਰਨ ਨੂੰ ਤਿਆਰ ਹੋ?
ਮੈਂ ਕਿਹਾ ਜੀ ਹਾਂ,
ਯਾਰ ਯਾਰ ਸੁਣ ਲਿਆ ਕਰੋ, ਯਾਰ।
ਅਸੀਂ ਆਪ ਕਿਸਾਨ
ਬਿੱਟੂ ਜੀ, ਸਰਕਾਰ ਦੀ ਦਿਲਚਸਪੀ ਕਿੱਥੇ ਹੈ? ਸਰਕਾਰ ਦੀ ਦਿਲਚਸਪੀ ਕਿੱਥੇ ਹੈ? ਤੁਸੀਂ ਤਾਂ ਕਹਿ ਰਹੇ ਹੋ ਕਿ ਗੱਲਬਾਤ ਦਾ ਰਾਹ ਖੁੱਲਣਾ ਚਾਹੀਦਾ।
ਸਰਕਾਰ, ਮੈਨੂੰ ਇੱਕ ਮੇਰੀ ਬੇਨਤੀ, ਪਹਿਲਾਂ ਸਰਕਾਰ ਨੇ ਕਿੰਨੀਆਂ ਮੀਟਿੰਗਾਂ ਕੀਤੀਆਂ, ਪਰ ਇੱਕ ਕਦੇ ਇੱਕ ਗੱਲ ਹੋਰ ਸੁਣ ਲਓ, ਦੇਸ਼ ਦਾ ਤੁਸੀਂ ਸਾਰੇ ਖੜੇ ਹੋ, ਦੇਸ਼ ਦਾ ਪ੍ਰਧਾਨ ਮੰਤਰੀ ਦਿਖਾ ਦਿਓ ਕੋਈ, ਦੁਨੀਆ ਤੇ ਦਿਖਾ ਦਿਓ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਫੀ ਮੰਗ ਕੇ ਗੁਰਦੁਆਰਾ ਸਾਹਿਬ ਜਾ ਕੇ ਉਸ ਪਵਿੱਤਰ ਦਿਹਾੜੇ ਤੇ ਹੱਥ ਜੋੜ ਕੇ ਮਾਫੀ ਮੰਗੀ ਵੀ ਜੇ ਆ ਬਿੱਲ ਤੁਹਾਨੂੰ ਠੀਕ ਨਹੀਂ, ਗਲਤ ਲੱਗੇ ਆ ਬਿੱਲ, ਮੈਂ ਵਾਪਸ ਲੈਣਾ, ਇੱਕ ਨਹੀਂ ਦੋ ਵਾਰ ਮਾਫੀ ਮੰਗੀ।
ਜੀ। ਜੀ।
ਇਹੋ ਜਿਹਾ ਪ੍ਰਧਾਨ ਮੰਤਰੀ ਕਿਹੜਾ ਹੋ ਸਕਦਾ?
ਪਰ ਉਸ ਤੋਂ ਬਾਅਦ ਤਾਂ ਜੀ ਨਾ ਹੋਇਆ ਜੀ ਬਣੀ ਜੀ, ਉਸ ਤੋਂ ਬਾਅਦ ਤਾਂ ਫਿਰ ਕੋਈ ਬਣਿਆ ਨਹੀਂ ਨਾ, ਤਾਂ ਹੀ ਦੁਬਾਰਾ ਉਹਨਾਂ ਨੇ ਸ਼ੁਰੂ ਕੀਤਾ ਸੀ।
ਸਰ, ਡੱਲੇਵਾਲ ਦੀ
ਕਮੇਟੀ 'ਚ ਗਏ ਹੋਈ ਨਹੀਂਗੇ।
ਸੁਪਰੀਮ ਕੋਰਟ
ਮੈਂ ਮੈਂ ਕਿਸਾਨਾਂ ਤੇ ਕੋਈ ਇਲਜ਼ਾਮ ਨਹੀਂ, ਸੁਪਰੀਮ ਕੋਰਟ ਨੇ ਬਣਾਈ ਕਮੇਟੀ।
ਕਮੇਟੀ ਬਣਾਈ ਹੈ ਜੀ। ਨਹੀਂ, ਸੁਪਰੀਮ ਕੋਰਟ ਦੀ ਨਹੀਂ, ਸਰਕਾਰ ਦੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਸੁਣ ਲਓ, ਉਸ ਤੋਂ ਬਾਅਦ ਸੁਣ ਲਓ, ਮੁੱਖ ਮੰਤਰੀ ਆਪ ਵਿੱਚ ਬੈਠੇ, ਪਿਊਸ਼ ਗੋਇਲ ਜੀ ਉਰੇ ਆਏ, ਨਿਤਿਆਨੰਦ ਜੀ ਉਰੇ ਆਏ, ਚੰਡੀਗੜ੍ਹ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ, ਅਜੇ ਕੀ ਇਲੈਕਸ਼ਨ ਆ ਗਈ ਸੀ ਪਾਰਲੀਮੈਂਟ ਦੀ, ਉਦੋਂ ਬਾਅਦ ਵੀ ਛੇ ਮੀਟਿੰਗਾਂ ਕਰਨ ਉਹ ਇੱਥੇ ਆਏ, ਉਹਨਾਂ ਨੇ ਕਿਹਾ ਵੀ ਦੱਸੋ ਕਿਹੜੀ ਫਸਲ ਤੁਸੀਂ ਲਾਉਣੀ ਆ, ਤੁਸੀਂ ਜਿਹੜੀ ਫਸਲ ਲਾਉਣੀ ਆ ਉਹ ਤੇ ਐਮਐਸਪੀ ਪੰਜ ਸਾਲ ਲਈ ਗਰੰਟੀ, ਉਸ ਤੋਂ ਬਾਅਦ ਜੇ ਤੁਹਾਨੂੰ ਠੀਕ ਲੱਗੂ। ਯਾਰ ਗੱਲ ਸੁਣੋ, ਮੈਂ ਕਹਿਣਾ ਨਹੀਂ ਚਾਹੁੰਦਾ, ਦੇਸ਼ ਸਾਰਾ ਇੱਕ ਆ। ਜਿਹੜੀ ਐਮਐਸਪੀ ਆ ਨਾ, ਐਮਐਸਪੀ ਮਿਲਦੀ ਉਹ ਪੰਜਾਬ ਹਰਿਆਣੇ ਚ ਆ, ਯੂਪੀ ਬਿਹਾਰ ਚ ਜਾਂ ਜਿੱਥੇ ਆ ਉੱਥੇ ਪੁੱਛੋ, ਆਪਾਂ ਨੂੰ ਤਾਂ ਮਿਲਦੀ ਆ।
ਨਹੀਂ, ਫਿਰ ਉਹਨਾਂ ਦੀ ਡਿਮਾਂਡਸ ਗਲਤ ਹੈ ਜੀ।
ਫਿਰ ਸਰ, ਵੇਚ ਕਿਤੇ ਵਸ ਰਿਹਾ ਸਰ?
ਇੱਕ ਮਿੰਟ, ਕਾਨੂੰਨ ਮੰਗ ਰਹੇ
ਮੈਂ ਮਾਫੀ ਦੇ ਨਾਲ ਕਹਾਂਗਾ।
ਸਰ ਜੀ, ਇੱਕ ਸਵਾਲ ਹੈ।
ਸਰ, ਡੱਲੇਵਾਲ ਦੀ ਹਾਲਤ ਖਰਾਬ ਹੋਈ ਹੈ, ਹੁਣ ਅਪਡੇਟ ਆਈ ਹੈ, ਕੀ ਦੇਖਦੇ ਹੋਗੇ ਡੱਲੇਵਾਲ ਦੀ?
ਉਹਨਾਂ ਦੇ ਡਾਕਟਰ ਮੋਨੀਟਰ ਕਰ ਰਹੇ।